ਕ੍ਰਾਈਮ ਦਾ ਗ੍ਰਾਫ ਦਿਨੋਂ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਸਰਕਾਰ ਜਿਹੜੀ ਮਰਜ਼ੀ ਹੋਵੇ, ਤੁਸੀਂ ਦੇਖੋ ਕਿ ਹਮੇਸ਼ਾ ਹਰ ਸਾਲ ਕ੍ਰਾਈਮ ਦਾ ਗ੍ਰਾਫ ਵੱਧ ਰਿਹਾ। ਦੇਖੋ, LawAndOrder ਦੀ ਸਮੱਸਿਆ ਵਾਸਤੇ ਕਿਸੇ ਪਾਲਿਸੀ ਦੀ ਲੋੜ ਨਹੀਂ ਹੁੰਦੀ। LawAndOrder ਨੂੰ ਠੀਕ ਕਰਨਾ, it's a one day affair. ਤੁਸੀਂ ਅੱਜ ਆਰਡਰ ਕਰ ਦਿਓ ਆਪਣੇ ਪੁਲਿਸ ਮਹਿਕਮੇ ਦੇ ਲੀਡਰਾਂ ਨੂੰ, ਆਪਣੇ ਪੁਲਿਸ ਮਹਿਕਮੇ ਦੇ ਮੁਖੀਆਂ ਨੂੰ ਕਿ ਸਾਨੂੰ LawAndOrder tip top ਚਾਹੀਦਾ, ਉਹ ਜਿਸ ਤਰ੍ਹਾਂ ਮਰਜ਼ੀ ਕਰਨ, ਉਹ LawAndOrder ਠੀਕ ਹੋ ਜਾਏਗਾ। ਕੋਈ ਹੋਰ ਕੋਈ ਪਾਲਿਸੀ ਬਣਾਉਣੀ ਹੋਵੇ ਨਾ, ਕਿਸੇ ਨੂੰ ਆਟਾ ਫ੍ਰੀ ਜਾਂ ਕੋਈ ਵੀ ਚੀਜ਼ ਦੇਣੀ ਹੋਵੇ, ਤਾਂ you need a policy, ਤੁਹਾਨੂੰ ਟਾਈਮ ਚਾਹੀਦਾ। ਪਰ ਇਸ ਵੇਲੇ ਬਹੁਤ ਸਾਰੀ ਦਬੀ ਜ਼ਬਾਨਾਂ ਵਾਲੇ ਲੋਕ ਨੇ ਜਿਹੜੇ ਕਿ ਆਪਣੀ ਜ਼ਿੰਦਗੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਕਾਰੋਬਾਰ ਨੂੰ ਬਚਾਉਣ ਵਾਸਤੇ ਇਸ ਫਿਰੌਤੀ ਦੇ ਜਾਲ ਦੇ ਵਿੱਚ ਫਸੇ ਨੇ। ਗੈਂਗਸਟਰਵਾਦ ਵਧਿਆ ਕਿਵੇਂ? ਦੇਖੋ, ਇਹ ਕੋਈ ਇੰਸਟੀਚਿਊਟ ਨਹੀਂ ਹੈ, ਇਹ ਕੋਈ ਸਕੂਲ ਨਹੀਂ ਹੈ, ਇਹ ਕੋਈ ਐਜੂਕੇਸ਼ਨ ਨਹੀਂ ਹੈ, ਇਹ ਕੋਈ ਡਿਗਰੀ ਨਹੀਂ ਹੈ ਜਿਹੜੀ ਕਿ ਇੱਕ ਬੰਦੇ ਨੂੰ ਗੈਂਗਸਟਰ ਦੇ ਨਾਮ ਦੇ ਨਾਲ ਜੋੜ ਦੇਵੇ। ਸਵਾਲ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਇਨਵੈਸਟਮੈਂਟ ਦੀ ਕਮੀ ਹੈ, ਪੰਜਾਬ ਦੇ ਵਿੱਚ ਰੋਜ਼ਗਾਰ ਦੀ ਕਮੀ ਹੈ। ਸਰਕਾਰ ਇਹ ਮੰਨ ਕੇ ਚੱਲੇ ਕਿ LawAndOrder ਦੀ ਪੋਜੀਸ਼ਨ ਖਰਾਬ ਹੈ, ਜਾਂ ਬਣਦੀ ਜਾਂ ਰਿਪੀਟ ਹੁੰਦੀ ਸਿਰਫ LawAndOrder ਤੇ ਹੁੰਦੀ ਹੈ। ਤੇ LawAndOrder ਜਿਹੜਾ ਹੈ, ਉਸ ਨੂੰ ਮੇਨਟੇਨ ਕਰਨਾ ਸਰਕਾਰ ਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੋਣੀ ਚਾਹੀਦੀ। ਤੁਹਾਨੂੰ ਆਟਾ ਨਹੀਂ ਮਿਲੇਗਾ, ਮੁਫਤ ਨਹੀਂ ਮਿਲੇਗਾ, ਬੱਤੀ ਨਹੀਂ ਮਿਲੇਗੀ, ਤੁਹਾਨੂੰ ਹੋਰ ਦੁਨੀਆ ਦੀ ਸੁਵਿਧਾਵਾਂ ਨਹੀਂ ਮਿਲਣਗੀਆਂ, ਤੁਸੀਂ ਆਪਣੀ ਜ਼ਿੰਦਗੀ ਕੱਟ ਲਓਗੇ, ਪਰ LawAndOrder ਇੱਕ ਐਸੀ ਚੀਜ਼ ਹੈ, ਉਹ ਤੁਹਾਨੂੰ ਜ਼ਰੂਰੀ ਚਾਹੀਦੀ ਹੈ। ਸੋ ਇਸ ਕਰਕੇ ਜਿਹੜਾ ਸਰਕਾਰੀ ਅੰਕੜਾ ਹੈ, ਅਸੀਂ ਉਹ ਤੋਂ ਸੰਤੁਸ਼ਟ ਨਹੀਂ ਹਾਂ। ਪੰਜਾਬ ਪੁਲਿਸ ਦੁਨੀਆ ਦੀ ਸਭ ਤੋਂ ਬਰੇਵ ਪੁਲਿਸ 'ਚ ਮੈਂ ਆਪਣੀ ਨਜ਼ਰ 'ਚ ਮੰਨਦਾ। ਪੰਜਾਬ ਪੁਲਿਸ ਇੱਕ ਉਹ ਪੁਲਿਸ ਹੈ ਜਿਸਨੇ ਅੱਤਵਾਦ ਨੂੰ ਆਪਣੇ ਦਮ ਤੇ ਖਤਮ ਕੀਤਾ। ਪੰਜਾਬ ਪੁਲਿਸ ਦੁਨੀਆ ਦੀ ਸਭ ਤੋਂ ਬਰੇਵ ਪੁਲਿਸ 'ਚ ਮੈਂ ਆਪਣੀ ਨਜ਼ਰ 'ਚ ਮੰਨਦਾ। ਪੰਜਾਬ ਪੁਲਿਸ ਇੱਕ ਉਹ ਪੁਲਿਸ ਹੈ ਜਿਸਨੇ ਅੱਤਵਾਦ ਨੂੰ ਆਪਣੇ ਦਮ ਤੇ ਖਤਮ ਕੀਤਾ। ਸੋ ਪੰਜਾਬ ਪੁਲਿਸ ਦੀ ਕ੍ਰੈਡੈਂਸ਼ੀਅਲ ਦੇ ਉੱਤੇ ਚੈੱਕ ਕਰਨਾ ਉਹ ਸਭ ਤੋਂ ਵੱਡੀ ਮੂਰਖਤਾ ਹੋਏਗੀ। ਪੰਜਾਬ ਪੁਲਿਸ 'ਚ ਸਕਸ਼ਮ ਅਫਸਰ ਨੇ, ਪੰਜਾਬ ਪੁਲਿਸ 'ਚ ਬਹੁਤ ਕੈਪੇਬਿਲਿਟੀ ਵਾਲੇ ਅਫਸਰ ਨੇ, ਬਟ ਚੱਕਰ ਕੀ ਹੈ ਕਿ ਥੱਲੜਾ ਤਾਣਾ ਬਾਣਾ ਜਿਹੜਾ ਨਾ, ਉਸ ਨੂੰ ਠੀਕ ਕਰਨ ਦੀ ਲੋੜ ਹੈ। ਤੁਸੀਂ ਦੇਖੋ, ਪੰਜਾਬ 'ਚ ਇੰਨਾ ਬੱਚਾ ਬਾਹਰ ਚਲਾ ਗਿਆ, ਕਹਿੰਦੇ ਨਾ ਲੀਡਰ, ਇੰਨਾ ਬੱਚਾ ਬਾਹਰ ਚਲਾ ਗਿਆ, ਇੰਨਾ ਬੱਚਾ ਬਾਹਰ ਜਾਣ ਦੇ ਬਾਵਜੂਦ ਵੀ ਬੱਚਾ ਜਿਹੜਾ ਹੈਗਾ ਐਨਕਾਊਂਟਰ ਕਰ ਰਿਹਾ।
ਅੱਜ ਗੱਲ ਕਰਾਂਗੇ ਪੰਜਾਬ 'ਚ LawAndOrder ਦੀ ਸਥਿਤੀ ਬਾਰੇ। ਇੱਕ ਪਾਸੇ ਗੈਂਗਸਟਰਵਾਦ ਦੀ ਸਮੱਸਿਆ, ਦੂਜੇ ਪਾਸੇ ਨਸ਼ਿਆਂ ਦਾ ਜਾਲ ਤੇ ਪੰਜਾਬ ਵਿੱਚ ਲਗਾਤਾਰ ਵੱਧ ਰਹੀ ਲੁੱਟ ਖੋਹ ਦੀਆਂ ਵਾਰਦਾਤਾਂ। ਕਿ ਇਹਨਾਂ ਸਭ ਮੁੱਦਿਆਂ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਕਰਨ ਲਈ ਸਰਕਾਰ ਦੇ ਵੱਲੋਂ ਕੀ ਕੀ ਕਦਮ ਚੁੱਕੇ ਜਾ ਰਹੇ ਨੇ, ਇਹੀ ਸਾਡੀ ਚਰਚਾ ਦਾ ਵਿਸ਼ਾ ਰਹੇਗਾ। ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਕਾਨੂੰਨ ਵਿਵਸਥਾ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਸ ਨੂੰ ਠੀਕ ਕੀਤਾ ਗਿਆ ਹੈ ਕਾਫੀ ਹੱਦ ਤੱਕ?
ਦੇਖੋ, ਸਰਕਾਰ ਦੇ ਦਾਅਵੇ ਤੇ ਬਹੁਤ ਸਟਰੋਂਗ ਨੇ ਆਪਣੀ ਜਗ੍ਹਾ ਤੇ। ਕੁਲਦੀਪ ਸਿੰਘ ਧਾਲੀਵਾਲ ਵੱਲੋਂ ਸਾਫ਼ ਕਿਹਾ ਗਿਆ ਕਿ ਉਹਨਾਂ ਨੇ ਡਾਟੇ ਰੱਖੇ ਕਿ ਤੁਸੀਂ ਦੇਖੋ ਕਿੰਨੇ ਦਿਨਾਂ 'ਚ ਅਸੀਂ ਇਨਕਾਊਂਟਰ ਕੀਤੇ, ਕਿ ਕਿੰਨੇ ਦਿਨਾਂ ਦੇ ਵਿੱਚ ਅਸੀਂ ਕਿੰਨੇ ਗੈਂਗਸਟਰ ਨੂੰ ਫੜਿਆ, ਕਿੰਨੇ ਉਹਨਾਂ ਕੋਲੋਂ ਜਿਹੜੀ ਹੈ ਜਿਹੜਾ ਆਪੱਤੀਜਨਕ ਚੀਜ਼ਾਂ, ਜਿਹਦੇ ਵਿੱਚ ਕਿ ਨਸ਼ਾ ਸੀ ਜਾਂ ਹੋਰ ਚੀਜ਼ਾਂ ਬਰਾਮਦ ਹੋਈਆਂ। ਪਰ ਸਵਾਲ ਪਤਾ ਕੀ ਹੈ ਕਿ ਅਗਰ ਉਹਨਾਂ ਦੇ ਡਾਟੇ ਠੀਕ ਨੇ ਤੇ ਨਾਲ ਇਹ ਵੀ ਸਮਝਿਆ ਜਾਵੇ ਕਿ ਕ੍ਰਾਈਮ ਦਾ ਗ੍ਰਾਫ ਵੀ ਵਧਿਆ। ਅਗਰ ਅਸੀਂ ਉਹਨਾਂ ਦੇ ਮੁਤਾਬਕ ਚੱਲੀਏ ਤੇ ਡਾਟਾਜ਼ ਉਹਨਾਂ ਦੇ ਬਿਲਕੁਲ ਠੀਕ ਨੇ, ਪਰ ਕ੍ਰਾਈਮ ਦਾ ਗ੍ਰਾਫ ਦਿਨੋਂ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਇਸ ਚੀਜ਼ ਨੂੰ ਲੈ ਕੇ ਕੋਈ ਵੀ ਬੰਦਾ ਆਵਾਜ਼ ਚੁੱਕਣ ਨੂੰ ਤਿਆਰ ਨਹੀਂ ਹੈ। ਸਰਕਾਰ ਜਿਹੜੀ ਮਰਜ਼ੀ ਹੋਵੇ, ਤੁਸੀਂ ਦੇਖੋ ਕਿ ਹਮੇਸ਼ਾ ਹਰ ਸਾਲ ਕ੍ਰਾਈਮ ਦਾ ਗ੍ਰਾਫ ਵੱਧ ਰਿਹਾ। ਦੇਖੋ, ਲਾਅ ਐਂਡ ਆਰਡਰ ਦੀ ਸਮੱਸਿਆ ਵਾਸਤੇ ਕਿਸੇ ਪਾਲਿਸੀ ਦੀ ਲੋੜ ਨਹੀਂ ਹੁੰਦੀ। ਲਾਅ ਐਂਡ ਆਰਡਰ ਨੂੰ ਠੀਕ ਕਰਨਾ, it's a one day affair. ਤੁਸੀਂ ਅੱਜ ਆਰਡਰ ਕਰ ਦਿਓ ਆਪਣੇ ਪੁਲਿਸ ਮਹਿਕਮੇ ਦੇ ਲੀਡਰਾਂ ਨੂੰ, ਆਪਣੇ ਪੁਲਿਸ ਮਹਿਕਮੇ ਦੇ ਮੁਖੀਆਂ ਨੂੰ ਕਿ ਸਾਨੂੰ law and order tip top ਚਾਹੀਦਾ, ਉਹ ਜਿਸ ਤਰ੍ਹਾਂ ਮਰਜ਼ੀ ਕਰਨ, ਉਹ ਲਾਅ ਐਂਡ ਆਰਡਰ ਠੀਕ ਹੋ ਜਾਏਗਾ। ਕੋਈ ਹੋਰ ਕੋਈ ਪਾਲਿਸੀ ਬਣਾਉਣੀ ਹੋਵੇ ਨਾ, ਕਿਸੇ ਨੂੰ ਆਟਾ ਫ੍ਰੀ ਜਾਂ ਕੋਈ ਵੀ ਚੀਜ਼ ਦੇਣੀ ਹੋਵੇ, ਤਾਂ you need a policy, ਤੁਹਾਨੂੰ ਟਾਈਮ ਚਾਹੀਦਾ। ਦੇਖੋ, ਕਾਨੂੰਨ ਵਿਵਸਥਾ ਦੇ ਜਿਹੜੇ ਅੱਜ ਦੇ ਹਾਲਾਤ ਨੇ ਨਾ, ਚਾਹੇ ਸਰਕਾਰ ਕਹਿ ਰਹੀ ਕਿ ਬਹੁਤ ਵਧੀਆ ਨੇ, ਪਰ ਤੁਸੀਂ ਜ਼ਮੀਨੀ ਪੱਧਰ ਤੇ ਦੇਖੋ ਤੇ ਇਹ ਸੱਚ ਨਜ਼ਰ ਨਹੀਂ ਆ ਰਿਹਾ। ਆਏ ਦਿਨ ਸਭ ਤੋਂ ਪਹਿਲਾਂ ਗੱਲ ਫਿਰੌਤੀਆਂ ਦੇ ਮਾਮਲੇ ਜਿਹੜੇ ਲਗਾਤਾਰ ਵੱਧਦੇ ਜਾ ਰਹੇ ਨੇ। ਤੁਸੀਂ ਦੇਖੋ ਕਿ ਪਹਿਲੇ ਫਿਰੌਤੀ ਕਿਸੇ ਕਿਸੇ ਇੱਕ ਅਮੀਰ ਆਦਮੀ ਨੂੰ ਆਉਂਦੀ ਸੀ, ਅੱਜ ਹਰ ਵਰਗ ਦੇ ਬੰਦੇ ਨੂੰ ਫਿਰੌਤੀ ਦੀ ਕਾਲਸ ਆ ਰਹੀਆਂ। ਚਾਹੇ ਪਿੰਡ ਦੇ ਵਿੱਚ ਕੋਈ ਬੰਦਾ ਇੱਕ ਛੋਟੀ ਜਿਹੀ ਬੇਕਰੀ ਦੀ ਵੀ ਦੁਕਾਨ ਚਲਾਉਂਦਾ ਨਾ, ਤੇ ਅੱਜ ਉਹ ਇਸ ਗੱਲ ਤੋਂ ਖੌਫਜ਼ਦਾ ਹੈ ਕਿ ਮੈਨੂੰ ਕੋਈ ਫੋਨ ਨਾ ਆ ਜਾਵੇ। ਬਹੁਤ ਸਾਰੇ ਇਸ ਤਰ੍ਹਾਂ ਦੇ ਵਪਾਰੀ ਵਰਗ ਦੇ ਲੋਕ ਨੇ ਜਿਹੜੇ ਕਿ ਅੱਜ ਇਸ ਖੌਫ ਦੇ ਸਾਏ 'ਚ ਜੀ ਰਹੇ ਨੇ, ਜਿਹੜੇ ਕਿ ਪੁਲਿਸ ਤੱਕ ਨਹੀਂ ਪਹੁੰਚਦੇ। ਪੁਲਿਸ ਤੱਕ ਉਹ ਪਹੁੰਚ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਕਿ ਫਾਇਰਿੰਗ ਇਨਸੀਡੈਂਟ ਹੋ ਜਾਂਦਾ, ਉਸ ਤੋਂ ਬਾਅਦ ਪੁਲਿਸ ਜਿਹੜੀ ਉਹਦੇ ਤੇ ਰਿਐਕਟ ਕਰਦੀ ਹੈ। ਪਰ ਇਸ ਵੇਲੇ ਬਹੁਤ ਸਾਰੀ ਦਬੀ ਜ਼ਬਾਨਾਂ ਵਾਲੇ ਲੋਕ ਨੇ ਜਿਹੜੇ ਕਿ ਆਪਣੀ ਜ਼ਿੰਦਗੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਕਾਰੋਬਾਰ ਨੂੰ ਬਚਾਉਣ ਵਾਸਤੇ ਇਸ ਫਿਰੌਤੀ ਦੇ ਜਾਲ ਦੇ ਵਿੱਚ ਫਸੇ ਨੇ। ਸਵਾਲ ਇਹ ਹੈ ਕਿ ਗੈਂਗਸਟਰਵਾਦ ਵਧਿਆ ਕਿਵੇਂ? ਦੇਖੋ, ਇਹ ਕੋਈ ਇੰਸਟੀਚਿਊਟ ਨਹੀਂ ਹੈ, ਇਹ ਕੋਈ ਸਕੂਲ ਨਹੀਂ ਹੈ, ਇਹ ਕੋਈ ਐਜੂਕੇਸ਼ਨ ਨਹੀਂ ਹੈ, ਇਹ ਕੋਈ ਡਿਗਰੀ ਨਹੀਂ ਹੈ ਜਿਹੜੀ ਕਿ ਇੱਕ ਬੰਦੇ ਨੂੰ ਗੈਂਗਸਟਰ ਦੇ ਨਾਮ ਦੇ ਨਾਲ ਜੋੜ ਦੇਵੇ। ਸਵਾਲ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਇਨਵੈਸਟਮੈਂਟ ਦੀ ਕਮੀ ਹੈ, ਪੰਜਾਬ 'ਚ ਰੋਜ਼ਗਾਰ ਨਹੀਂ ਹੈ। ਕਿਹਦਾ ਦਿਲ ਕਰਦਾ ਕਿ ਮੈਂ ਮਾੜੇ ਕੰਮ ਕਰਾਂ? ਹਰ ਬੰਦਾ ਜਦੋਂ ਚੱਲਦਾ, ਬਚਪਨ 'ਚ ਹੁੰਦਾ ਕੁਛ, ਠੀਕ ਹੈ, ਦੋ ਚਾਰ ਜਿਹਨੂੰ ਕਹਿੰਦੇ ਨਾ ਸ਼ੈਤਾਨ ਬੱਚੇ ਹੁੰਦੇ, ਸਾਰੇ ਸ਼ੈਤਾਨ ਨਹੀਂ ਹੁੰਦੇ। ਪੰਜਾਬ ਦੇ ਵਿੱਚ ਰੋਜ਼ਗਾਰ ਦੀ ਕਮੀ ਹੈ। ਤੁਸੀਂ ਦੇਖੋ ਕਿ ਅੱਜ ਹਰ ਰੋਜ਼ ਗੈਂਗਸਟਰਾਂ ਦੇ ਉੱਤੇ ਜਾਂ ਸੋ ਕਾਲਡ ਜਿਹਨਾਂ ਨੂੰ ਅਸੀਂ ਨੌਜਵਾਨ ਕਹਾਂਗੇ, ਕਿਉਂਕਿ ਹਰ ਕਿਸੇ ਨੂੰ ਇੱਕ ਗੈਂਗਸਟਰ ਦਾ ਨਾਮ ਦੇਣਾ ਵੀ ਬਹੁਤ ਗਲਤ ਗੱਲ ਹੈ ਕਿ ਇੱਕ ਉਸ ਨੌਜਵਾਨ ਦੀ ਤੋਹੀਨ ਕਰਨਾ ਕਿ ਉਹ ਇੱਕ ਗੈਂਗਸਟਰ ਹੈ। ਠੀਕ ਹੈ, ਉਹਨੇ ਕੰਮ ਜ਼ਰੂਰ ਉਹੋ ਜਿਹੇ ਕੀਤੇ ਹੈ, ਬਟ ਉਸ ਨੂੰ ਇੱਕਦਮ ਇੰਨਾ ਰੇਟਿੰਗ ਕਰਨਾ ਗਲਤ ਹੈ।
ਦੇਖੋ, ਮਜਬੂਰੀ ਵੀ ਹੁੰਦੀ ਕਈਆਂ ਦੀ, ਪਰ ਤੁਸੀਂ ਦੇਖੋ ਅੱਜ ਘਰ ਘਰ ਦੇ ਵਿੱਚ ਇਹ ਚੀਜ਼ ਫੈਲ ਚੁੱਕੀ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਹਥਿਆਰਾਂ ਨਾਲ ਲੜਾਈ ਹੁੰਦੀ ਸੀ, ਹੱਥਾਂ ਪੈਰਾਂ ਨਾਲ ਲੜਾਈ ਹੁੰਦੀ ਸੀ, ਬਾਲਿਆਂ ਨਾਲ ਲੜਾਈ ਹੁੰਦੀ ਸੀ, ਹੌਲੀ ਹੌਲੀ ਕੱਟਿਆਂ ਤੱਕ ਕੰਮ ਪਹੁੰਚਿਆ। ਪਰ ਅੱਜ ਜਿਹੜੀ ਵੀ ਗੋਲੀਬਾਰੀ ਹੋ ਰਹੀ ਹੈ, ਤੁਸੀਂ ਦੇਖੋ ਇੰਪੋਰਟਡ ਪਿਸਟਲਸ ਦੇ ਨਾਲ ਹੋ ਰਹੀ ਹੈ, ਸ਼ਰੇਆਮ ਹੋ ਰਹੀ ਹੈ, ਸੀਸੀਟੀਵੀ ਦਾ ਕਿਹਨੂੰ ਫਰਕ ਨਹੀਂ ਹੈ। ਸੋ ਇਹ ਦਿਖਾਉਂਦਾ ਕਿ ਲਾਅ ਐਂਡ ਆਰਡਰ ਤੁਹਾਡੇ ਡਾਟਿਆਂ 'ਚ ਜ਼ਰੂਰ ਠੀਕ ਹੈ, ਪਰ LawAndOrder ਜਿਹੜਾ ਕ੍ਰਾਈਮ ਦਾ ਗ੍ਰਾਫ ਹੈ, ਬੀਤੇ ਕੁਝ ਸਮੇਂ 'ਚ ਬਹੁਤ ਵੱਧ ਚੁੱਕਾ ਹੈ, ਜਿਸ ਨੂੰ ਕਿ ਤੁਹਾਡੇ ਇਹ ਜਿਹੜੇ ਗ੍ਰਾਫ ਦੇ ਡਾਟੇ ਨੇ ਨਾ, ਉਹ ਸੰਤੁਸ਼ਟ ਨਹੀਂ ਕਰ ਪਾ ਰਹੇ। ਸਰਕਾਰ ਇਹ ਮੰਨ ਕੇ ਚੱਲੇ ਕਿ LawAndOrder ਦੀ ਪੋਜੀਸ਼ਨ ਖਰਾਬ ਹੈ, ਉਸ ਵਾਸਤੇ ਕੋਈ ਪ੍ਰੋਪਰ ਇੱਕ ਕਦਮ ਚੁੱਕਣੇ ਪੈਣਗੇ, ਕੋਈ ਇਸ ਤਰ੍ਹਾਂ ਦਾ ਰੂਟ ਪਲਾਨ, ਪੁਲਿਸ ਨੂੰ ਪਾਵਰਸ ਦੇਣੀਆਂ ਪੈਣਗੀਆਂ ਕਿ ਜਿਸ ਤਰੀਕੇ ਨਾਲ ਕਿ ਇਸ ਜਿਹੜਾ ਗੈਂਗਸਟਰਵਾਦ ਜਾਂ ਸੋ ਕਾਲਡ ਗੈਂਗਸਟਰਵਾਦ ਜਾਂ LawAndOrder ਹੈ, ਉਸ ਨੂੰ ਠੀਕ ਕੀਤਾ ਜਾਵੇ ਜੀ।
ਪਾਲਿਸੀਆਂ ਕੰਮ ਨਹੀਂ ਆਉਂਦੀਆਂ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਾਲਿਸੀ ਬਣਾਈਆਂ ਤੇ ਜਾਂਦੇ ਨੇ, ਕੰਮ ਨਹੀਂ ਆਉਂਦੀਆਂ। ਸੀਸੀਟੀਵੀ ਕੈਮਰਿਆਂ ਦੀ ਤੁਸੀਂ ਗੱਲ ਕੀਤੀ, ਉਹ ਵੀ ਬਹੁਤ ਜਗ੍ਹਾ ਲਗਾਏ ਗਏ ਕਿ ਜਿਹੜੀ ਕਾਨੂੰਨ ਵਿਵਸਥਾ ਉਹਨੂੰ ਠੀਕ ਕੀਤਾ ਜਾਏ।
ਦੇਖੋ, ਸੀਸੀਟੀਵੀ ਕਾਨੂੰਨ ਵਿਵਸਥਾ ਨੂੰ ਠੀਕ ਨਹੀਂ ਕਰ ਸਕਦੇ, ਸੀਸੀਟੀਵੀ ਤੁਹਾਨੂੰ ਹੈਲਪ ਕਰ ਸਕਦੇ ਨੇ। ਕਿ ਇਹ ਅੱਜ ਤੱਕ ਕਦੀ ਹੋਇਆ ਕਿਤੇ ਸੀਸੀਟੀਵੀ ਹੋਵੇ ਤੇ ਉੱਥੋਂ ਜਿਹੜਾ ਹੈ ਅਪਰਾਧ ਰੁਕ ਗਿਆ ਹੋਵੇ? ਅਗਰ ਸੀਸੀਟੀਵੀ ਦੇਖੋ, ਹੁਣ ਤੇ ਸੀਸੀਟੀਵੀ ਦੀ ਕੋਈ ਗੱਲ ਹੀ ਨਹੀਂ ਰਹੀ। ਹੁਣ ਤੇ ਜਿਹੜੇ ਵੀ ਲੁਟੇਰੇ ਬੇਖੌਫ ਨੇ, ਉਹਨਾਂ ਨੂੰ ਵੀ ਪਤਾ ਕਿ ਅਸੀਂ ਜਿਹੜੇ ਜਿਹੜੇ ਰਸਤਿਆਂ ਤੋਂ ਜਾ ਰਹੇ ਹਾਂ ਉੱਥੇ ਸੀਸੀਟੀਵੀ ਲੱਗੇ, ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ। ਸਿਰਫ ਕੀ ਹੈ ਕਿ ਉਹ ਟਾਰਗੇਟ ਬੇਸਡ ਕੰਮ ਕਰ ਰਹੇ ਨੇ। ਉਹਨਾਂ ਨੂੰ ਟਾਰਗੇਟ ਮਿਲਦਾ ਕਿ ਤੁਸੀਂ ਇਹ ਕੰਮ ਕਰਨਾ, ਇਹਦੇ ਬਦਲੇ ਤੁਹਾਨੂੰ ਮਹਿਜ 20,000 25,000 ਦਿੱਤੇ ਜਾਣਗੇ। ਦੇਖੋ, ਅਕਸਰ ਪੁਲਿਸ ਬਾਰ-ਬਾਰ ਕਹਿ ਰਹੀ, ਲੋਕਾਂ ਨੂੰ ਐਜੂਕੇਟ ਕਰ ਰਹੀ ਹੈ ਕਿ ਤੁਸੀਂ ਇੱਧਰਲੇ ਪਾਸੇ ਵੱਲ ਨਾ ਜਾਓ, ਪਰ ਚੱਕਰ ਕੀ ਹੈ ਕਿ ਨੌਜਵਾਨਾਂ ਦੇ ਵਿੱਚ ਇਸ ਤਰੀਕੇ ਦਾ ਰੁਝਾਨ ਇੰਨਾ ਕੁ ਵੱਧ ਚੁੱਕਾ ਹੋਇਆ ਕਿ ਉਸ ਨੂੰ ਠੀਕ ਕਰਨ ਦੀ ਲੋੜ ਹੈ। ਅੱਜ ਦੇਖੋ, ਹਰ ਰੋਜ਼ ਕੋਈ ਨਾ ਕੋਈ ਐਨਕਾਊਂਟਰ ਪੰਜਾਬ ਦੇ ਕਿਸੇ ਵੀ ਕੋਨੇ 'ਚ।
ਛੋਟੇ ਛੋਟੇ ਮੁੰਡੇ ਹੁੰਦੇ ਨੇ, ਬਹੁਤ ਘੱਟ ਉਮਰ ਵਾਲੇ ਬੱਚੇ।
ਘੱਟ ਉਮਰ ਵਾਲੇ ਬੱਚੇ ਹੁੰਦੇ। ਤੁਸੀਂ ਬਹੁਤ ਵਧੀਆ ਸਵਾਲ ਕੀਤਾ ਕਿ ਘੱਟ ਉਮਰ ਦੇ ਬੱਚੇ ਹੁੰਦੇ ਆ। ਕਿੰਨਾ ਕੁ ਕਰ ਲੋਗੇ? ਅਲਟੀਮੇਟਲੀ ਉਹਨਾਂ ਦੀ ਤੁਸੀਂ ਦੇਖੋ, ਉਹ ਅੱਜ ਇੱਕ ਫੜਿਆ ਜਾਂਦਾ, ਉਹ ਦੂਜਾ ਫੜ ਲੈਂਦੇ ਆ, ਤੀਜਾ ਫੜ ਲੈਂਦੇ, ਚੌਥਾ। ਅੱਜ ਹੀ ਮੈਂ ਕੁਝ ਨਾਮ ਪੜ੍ਹ ਰਿਹਾ ਸੀ ਕਿ ਪਾਕਿਸਤਾਨ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਪੰਜਾਬ 'ਚ ਗੜਬੜੀ ਫੈਲਾ ਰਹੇ ਨੇ। ਦੇਖੋ, ਉਹਨਾਂ ਦਾ ਨੈਟਵਰਕ ਕੀ ਹੈ? ਉਹ ਇੱਕ ਨੂੰ ਫੜਦੇ ਫੜਿਆ ਗਿਆ, ਫਿਰ ਕੀ ਆ, ਚੱਲ ਕੋਈ ਗੱਲ ਨਹੀਂ, ਦੂਜਾ ਫੜ ਲੈ, ਤੀਜਾ ਫੜ ਲੈ, ਚੌਥਾ ਫੜ ਲੈ, ਪੰਜਵਾਂ ਫੜ ਲੈ। ਸੋ ਜਿਸ ਤਰ੍ਹਾਂ ਕਿ ਫਿਲਮਾਂ ਨਹੀਂ ਲੱਗਦੀਆਂ, ਅੱਜ ਇੱਕ ਫਿਲਮ ਹੈ ਸਟਾਰ ਦੀ ਲੱਗ ਗਈ, ਦੂਜੇ ਦੀ ਲੱਗ ਗਈ, ਤੀਜੇ ਦੀ ਲੱਗ ਗਈ, ਚੌਥੇ ਦੀ ਲੱਗ ਗਈ। ਸੋ ਇਸ ਤਰ੍ਹਾਂ ਜਿਹੜਾ ਸ਼ੋਅ ਆਫ ਜਿਹੜਾ ਹੋ ਰਿਹਾ ਔਰ ਉਸ ਦਾ ਅੰਕੜਾ ਬਹੁਤ ਜ਼ਿਆਦਾ ਹੈ, ਉਸ ਨੂੰ ਅੱਜ ਸਹੀ ਮਾਇਨੇ 'ਚ ਨਾ ਠੱਲ ਪਾਉਣ ਦੀ ਲੋੜ ਹੈ। ਦੇਖੋ, ਮੈਂ ਫਿਰ ਕਹਿ ਰਿਹਾ, ਲੋਕ ਅੰਦਰੋਂ ਬਹੁਤ ਦੁਖੀ ਨੇ ਔਰ ਸਰਕਾਰ ਹਮੇਸ਼ਾ ਟਿਕਦੀ ਜਾਂ ਬਣਦੀ ਜਾਂ ਰਿਪੀਟ ਹੁੰਦੀ, ਸਿਰਫ ਲਾਅ ਐਂਡ ਆਰਡਰ ਤੇ ਹੁੰਦੀ ਹੈ। ਤੇ ਲਾਅ ਐਂਡ ਆਰਡਰ ਜਿਹੜਾ ਹੈ, ਉਸ ਨੂੰ ਮੇਨਟੇਨ ਕਰਨਾ ਸਰਕਾਰ ਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੋਣੀ ਚਾਹੀਦੀ। ਤੁਹਾਨੂੰ ਆਟਾ ਨਹੀਂ ਮਿਲੇਗਾ, ਮੁਫਤ ਨਹੀਂ ਮਿਲੇਗਾ, ਬੱਤੀ ਨਹੀਂ ਮਿਲੇਗੀ, ਤੁਹਾਨੂੰ ਹੋਰ ਦੁਨੀਆ ਦੀ ਸੁਵਿਧਾਵਾਂ ਨਹੀਂ ਮਿਲਣਗੀਆਂ, ਤੁਸੀਂ ਆਪਣੀ ਜ਼ਿੰਦਗੀ ਕੱਟ ਲਓਗੇ, ਪਰ ਲਾਅ ਐਂਡ ਆਰਡਰ ਇੱਕ ਐਸੀ ਚੀਜ਼ ਹੈ, ਉਹ ਤੁਹਾਨੂੰ ਜ਼ਰੂਰੀ ਚਾਹੀਦੀ ਹੈ। ਸੋ ਇਸ ਕਰਕੇ ਜਿਹੜਾ ਸਰਕਾਰੀ ਅੰਕੜਾ ਹੈ, ਅਸੀਂ ਉਹ ਤੋਂ ਸੰਤੁਸ਼ਟ ਨਹੀਂ ਹਾਂ। Need to be more work ਔਰ ਪੁਲਿਸ ਨੂੰ ਹੋਰ ਜਿਹੜਾ ਹੈ ਸਕਸ਼ਮ ਹੋਣਾ ਪਏਗਾ, ਨਾਈਟ ਪੈਟਰੋਲਿੰਗ ਵਗੈਰਾ ਦੀ ਚੀਜ਼ਾਂ ਜ਼ਿਆਦਾ ਕਰਨੀਆਂ ਪੈਣਗੀਆਂ ਔਰ ਆਪਣਾ ਖੁਫੀਆ ਤੰਤਰ ਮਜ਼ਬੂਤ ਕਰਨਾ ਪਏਗਾ ਕਿ ਇਸ ਤਰ੍ਹਾਂ ਦੇ ਹਾਦਸੇ ਨਾ ਹੋਣ ਜੀ।
ਸਰ, ਲੋਕ ਨੇ ਜੋ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹ ਪੁਲਿਸ ਤੋਂ ਵੀ ਨਹੀਂ ਡਰਦੇ। ਪੁਲਿਸ ਦੇ ਸਾਹਮਣੇ ਹੀ, ਸਾਹਮਣੇ ਪੁਲਿਸ ਖੜੀ ਹੁੰਦੀ ਤੇ ਸਾਹਮਣੇ ਅਪਰਾਧ ਹੋ ਜਾਂਦੇ ਨੇ।
ਦੇਖੋ ਸੁਖਜੀਤ, ਬਹੁਤ ਵਧੀਆ ਸਵਾਲ ਹੈ ਕਿ ਪੁਲਿਸ ਕੋਲੋਂ ਨਹੀਂ ਡਰਦੇ। ਦੇਖੋ, ਟਾਰਗੇਟ ਬੇਸਡ ਕੰਮ ਚੱਲ ਰਿਹਾ, ਪੈਸਾ ਮਿਲ ਰਿਹਾ। ਜਦੋਂ ਵੀ ਕਿਸੇ ਚੀਜ਼ 'ਚ ਪੈਸੇ ਦੀ ਇਨਵੋਲਵਮੈਂਟ ਹੋਏਗੀ ਨਾ, ਉਹ ਚੀਜ਼ ਦੇ ਵਿੱਚ ਬੰਦੇ ਨੂੰ ਡਰ ਖੌਫ ਮੁੱਕ ਜਾਂਦਾ। ਅੱਜ ਕਿਸੇ ਨੂੰ ਇਹ ਝਾਂਸਾ ਦਿੱਤਾ ਜਾ ਰਿਹਾ ਕਿ ਤੁਹਾਨੂੰ ਬਾਹਰ ਭੇਜ ਦਾਂਗੇ, ਕਿਸੇ ਨੂੰ 50,000 ਦਾ ਝਾਂਸਾ ਦਿੱਤਾ ਜਾ ਰਿਹਾ, ਕਿਸੇ ਨੂੰ 20,000 ਦਾ ਝਾਂਸਾ ਦਿੱਤਾ ਜਾ ਰਿਹਾ। ਦੇਖੋ, ਇਸ ਤਰ੍ਹਾਂ ਦੀ ਗੱਲਾਂ ਅਸੀਂ ਪਾਸਟ ਵਿੱਚ ਬਿਹਾਰ ਦੇ ਵਿੱਚ ਸੁਣਿਆ ਕਰਦੇ ਸੀ ਕਿ ਬਿਹਾਰ 'ਚ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ, ਪਰ ਅੱਜ ਹਰ ਕਿਸੇ ਨੂੰ ਪੁੱਛ ਲਓ ਤੇ ਅੱਜ ਬਿਹਾਰ ਬਣ ਚੁੱਕਾ। So we need strong police action. ਦੂਸਰਾ, ਸਟੇਟ ਦੀ ਆਰਥਿਕਤਾ ਨੂੰ ਠੀਕ ਕਰਨਾ ਸਭ ਨਾਲੋਂ ਜ਼ਰੂਰੀ ਹੈ। ਇਕੱਲੇ ਮਾਰਨ ਨਾਲ, ਕੁੱਟਣ ਨਾਲ, ਗੋਲੀ ਮਾਰਨ ਨਾਲ ਇਹ ਕੰਮ ਖਤਮ ਹੋਣ ਵਾਲਾ ਨਹੀਂ ਹੈ। ਤੁਸੀਂ ਦੇਖੋ, ਬੀਤੇ ਦਿਨਾਂ 'ਚ ਮੈਂ ਪੜ੍ਹ ਰਿਹਾ ਸੀ ਕਿ ਅੰਮ੍ਰਿਤਸਰ ਦੇ ਵਿੱਚ ਹੀ 2 ਦਿਨਾਂ 'ਚ ਤਿੰਨ ਐਨਕਾਊਂਟਰ ਹੋ ਗਏ। ਕਿਆ ਤਿੰਨ ਐਨਕਾਊਂਟਰ ਦੇ ਨਾਲ ਕੰਮ ਸ਼ਾਂਤ ਹੋ ਜਾਏਗਾ? ਅਗਰ ਸ਼ਾਂਤ ਹੋ ਜਾਏਗਾ ਤਾਂ ਫਿਰ ਤਾਂ ਠੀਕ ਹੈ, ਵੈਲ ਐਂਡ ਗੁੱਡ, ਪਰ ਫਿਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸਿਸ ਨੇ ਜਿਸ 'ਚ ਹੁੰਦਾ। ਦੇਖੋ police, Punjab Police is a very brave police. Punjab Police ਦੁਨੀਆ ਦੀ ਸਭ ਤੋਂ ਬਰੇਵ ਪੁਲਿਸ 'ਚ ਮੈਂ ਆਪਣੀ ਨਜ਼ਰ 'ਚ ਮੰਨਦਾ। ਪੰਜਾਬ ਪੁਲਿਸ ਇੱਕ ਉਹ ਪੁਲਿਸ ਹੈ ਜਿਸ ਨੇ ਅੱਤਵਾਦ ਨੂੰ ਆਪਣੇ ਦਮ ਤੇ ਖਤਮ ਕੀਤਾ। ਔਰ ਪੰਜਾਬ 'ਚ ਜਦੋਂ ਵੀ ਕੋਈ ਔਕੜ ਆਈ ਹੈ, ਪੰਜਾਬ ਪੁਲਿਸ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ, ਆਪਣੀ ਸ਼ਾਨ ਸ਼ੌਕਤ ਕਰਕੇ ਆਪਣਾ ਪੰਜਾਬ ਨੂੰ ਬਚਾਇਆ। ਸੋ ਪੰਜਾਬ ਪੁਲਿਸ ਦੀ ਕ੍ਰੈਡੈਂਸ਼ੀਅਲ ਦੇ ਉੱਤੇ ਚੈੱਕ ਕਰਨਾ ਉਹ ਸਭ ਤੋਂ ਵੱਡੀ ਮੂਰਖਤਾ ਹੋਏਗੀ। ਪੰਜਾਬ ਪੁਲਿਸ 'ਚ ਸਕਸ਼ਮ ਅਫਸਰ ਨੇ, ਪੰਜਾਬ ਪੁਲਿਸ 'ਚ ਬਹੁਤ ਕੈਪੇਬਿਲਿਟੀ ਵਾਲੇ ਅਫਸਰ ਨੇ, ਬਟ ਚੱਕਰ ਕੀ ਹੈ ਕਿ ਥੱਲੜਾ ਤਾਣਾ ਬਾਣਾ ਜਿਹੜਾ ਨਾ, ਉਸ ਨੂੰ ਠੀਕ ਕਰਨ ਦੀ ਲੋੜ ਹੈ। ਬੀਤੇ ਦਿਨੀਂ ਮੈਂ ਭਗਵੰਤ ਮਾਨ ਸਾਹਿਬ ਦੀ ਸੁਣ ਰਿਹਾ ਸੀ ਗੱਲ, ਉਹਨਾਂ ਨੇ ਕਿਹਾ ਸੀ ਕਿ ਅਸੀਂ ਚੌਂਕੀਆਂ ਤੋਂ ਮੁੰਸ਼ੀ ਬਦਲਾਂਗੇ, ਉਹ ਬਦਲਾਂਗੇ, ਇਹ ਬਦਲਾਂਗੇ। ਕਿਆ ਰਿਐਲਿਟੀ 'ਚ ਉਹ ਹੋਇਆ? ਨਹੀਂ ਹੋਇਆ। ਉਹ ਪਹਿਲੇ ਦਿਨ ਹੋ ਗਿਆ ਜੀ, 20-20 ਸਾਲ ਲੱਗੇ, 15-15 ਸਾਲ ਲੱਗੇ, 3-3 ਸਾਲ ਲੱਗੇ, 4-4 ਸਾਲ। ਉਹ ਜੇਕਰ ਉਹਦੇ ਕੁਝ ਜਗ੍ਹਾ ਤੇ ਹੋਇਆ, ਪਰ ਉਹ ਦੁਬਾਰਾ ਸਿਸਟਮ ਉਹੀ ਆਪਰੇਟ ਹੋ ਗਿਆ। ਸੋ ਆਖਿਰਕਾਰ ਲਾਅ ਐਂਡ ਆਰਡਰ, ਦੇਖੋ, ਲਾਅ ਐਂਡ ਆਰਡਰ ਠੀਕ ਹੋਏਗਾ ਨਾ। ਅੱਜ ਤੁਸੀਂ ਮਹਾਰਾਸ਼ਟਰ ਵਕਨ ਦੀ ਸਟੇਟ ਦੇਖੋ, ਜਿੱਥੇ ਕਿ ਦਾਊਦ ਇਬਰਾਹਿਮ ਦਾ ਰਾਜ ਚੱਲਦਾ ਸੀ। ਅੱਜ ਉਹਨਾਂ ਦਾਊਦ ਇਬਰਾਹਿਮ ਵਕਨ ਦੇ ਬੰਦਿਆਂ ਤੋਂ ਮਹਾਰਾਸ਼ਟਰ ਵਕਨ ਦੀ ਵੱਡੀ ਸਟੇਟ ਨੂੰ ਕ੍ਰਾਈਮ ਮੁਕਤ ਕਰ ਦਿੱਤਾ। ਉੱਥੇ ਵੀ ਤੇ ਬੰਦੇ ਹੀ ਸੀ, ਉਹ ਵੀ ਤੇ ਸਾਡੇ ਦੇਸ਼ ਦਾ ਹੀ ਪਾਰਟ ਹੈ। ਸੋ ਪੁਲਿਸ ਦੇ ਹੱਥ 'ਚ ਜਦੋਂ ਪਾਵਰ ਖੁੱਲ੍ਹ ਕੇ ਆਏਗੀ ਤਾਂ ਯਕੀਨਨ ਇਸ LawAndOrder ਦੀ ਪੋਜੀਸ਼ਨ ਨੂੰ ਠੀਕ ਕੀਤਾ ਜਾਏਗਾ ਔਰ ਸਰਕਾਰਾਂ ਦੀ ਥਾਪੀ ਪੁਲਿਸ ਦੇ ਪਿੱਛੇ ਹੋਏਗੀ ਤੇ ਤਦ ਕੰਮ ਹੋਏਗਾ। ਔਰ ਦੂਸਰਾ, ਆਰਥਿਕਤਾ ਨੂੰ ਠੀਕ ਕਰਨਾ ਸਭ ਨੂੰ ਜ਼ਰੂਰੀ। ਤੁਸੀਂ ਦੇਖੋ, ਪੰਜਾਬ 'ਚ ਇੰਨਾ ਬੱਚਾ ਬਾਹਰ ਚਲਾ ਗਿਆ, ਕਹਿੰਦੇ ਨਾ ਲੀਡਰ, ਇੰਨਾ ਬੱਚਾ ਬਾਹਰ ਚਲਾ ਗਿਆ, ਇੰਨਾ ਬੱਚਾ ਬਾਹਰ ਜਾਣ ਦੇ ਬਾਵਜੂਦ ਵੀ ਬੱਚਾ ਜਿਹੜਾ ਹੈਗਾ ਐਨਕਾਊਂਟਰ ਕਰ ਰਿਹਾ। ਤੁਸੀਂ ਦੇਖੋ, ਇਹਦਾ ਮਤਲਬ ਪੰਜਾਬ 'ਚ ਕੁਝ ਨਹੀਂ ਹੈ। ਇਹਦਾ ਮੰਨ ਕੇ ਚੱਲੀਏ ਨਾ, ਬੱਚਾ ਬਾਹਰ ਚਲਾ ਗਿਆ, ਠੀਕ ਹੈ, ਕਈ ਇੰਨੇ ਜਾਣ ਦੇ ਬਾਵਜੂਦ ਵੀ ਅੱਜ ਵੀ ਪੰਜਾਬ ਦੇ ਵਿੱਚ ਲੁੱਟ ਖੋਹ ਦੀ ਸਮੱਸਿਆ, ਕ੍ਰਾਈਮ ਦੀ ਸਮੱਸਿਆ ਹੈ। ਇਹਦਾ ਮਤਲਬ ਪੰਜਾਬ 'ਚ ਕੁਛ ਨਹੀਂ ਨਾ ਹੈਗਾ। ਇਹ ਸਰਕਾਰਾਂ ਨੂੰ ਮੰਨ ਲੈਣਾ ਚਾਹੀਦਾ। ਸਰਕਾਰ, ਮੈਂ ਸਟੇਟ ਗਵਰਨਮੈਂਟ ਦੀ ਗੱਲ ਨਹੀਂ ਕਰ ਰਿਹਾ, ਕੇਂਦਰ ਵੀ ਵਿੱਚ ਜ਼ਿੰਮੇਵਾਰ ਹੈ। ਉਹ ਦੇਸ਼ ਦਾ ਜੇ ਪ੍ਰਧਾਨ ਮੰਤਰੀ ਨੇ ਜਾਂ ਦੇਸ਼ ਦੀ ਸਰਕਾਰ ਹੈ ਤੇ ਸਟੇਟ ਵੀ ਉਹਨਾਂ ਦੀ ਹੈ। ਸੋ ਇਸ ਚੀਜ਼ ਨੂੰ ਸੀਰੀਅਸਲੀ ਲੈਣਾ ਬਹੁਤ ਜ਼ਰੂਰੀ ਹੈ ਕਿ ਇਹਦਾ ਕਾਰਨ ਕੀ ਹੈ।
ਅਨਇੰਪਲੋਇਮੈਂਟ।
ਬਿਲਕੁਲ। ਅੱਜ ਤੁਸੀਂ ਦੱਸੋ, ਜਿਹੜਾ ਮੁੰਡਾ ਰੋਜ਼ਗਾਰ ਕਰਦਾ ਹੋਏਗਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਨੌਕਰੀ ਤੇ ਕਰੇਗਾ, ਨੌਕਰੀ ਤੋਂ ਘਰ ਜਾਏਗਾ, ਉਹ ਐਨਕਾਊਂਟਰ ਥੋੜ੍ਹੀ ਕਰੇਗਾ, ਉਹ ਪੁੱਠੇ ਕੰਮਾਂ 'ਚ ਥੋੜ੍ਹੀ ਪਏਗਾ। ਨੋ ਡਾਊਟ ਬਹੁਤ ਸਾਰੇ ਮੁੰਡੇ ਨੇ ਜਿਹੜੇ ਵਿਗੜੇ ਹੁੰਦੇ ਨੇ, ਜਿਨ੍ਹਾਂ ਦੀ ਆਦਤਾਂ ਵਿਗੜੀਆਂ ਹੋਈਆਂ ਨੇ। ਵਿਗੜੇ ਹੋਏ ਬੰਦਿਆਂ ਨੂੰ ਠੀਕ ਕਰਨਾ ਪੁਲਿਸ ਦਾ ਕੰਮ ਹੈ, ਨਾ ਕਿ ਆਮ ਬੰਦਾ। ਅਸੀਂ ਕਈ ਵਾਰੀ ਵੇਖਦੇ ਹਾਂ ਜੀ, ਕਈ ਵਾਰੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਆ ਕਿ ਇੱਕ ਬੰਦੇ ਨੇ ਅਪਰਾਧ ਵੀ ਕੋਈ ਨਹੀਂ ਕੀਤਾ ਹੁੰਦਾ, ਬੰਦੇ ਨੇ ਕੋਈ ਅਪਰਾਧ ਨਹੀਂ ਕੀਤਾ ਹੁੰਦਾ, ਲੇਕਿਨ ਫਿਰ ਵੀ ਉਹ ਇਸ ਦੁਨੀਆ ਦੇ ਵਿੱਚ ਐਂਟਰ ਹੋ ਜਾਂਦਾ। ਮਤਲਬ ਇੱਕ ਜਿਹੜਾ ਪਰਸਨਲ ਕ੍ਰਾਈਮ ਹੈ ਨਾ, ਤੁਸੀਂ ਦੇਖੋ ਪਿੱਛੇ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ, ਛੇਹਰਟੇ ਦੇ ਵਿੱਚ ਇੱਕ ਪਰਸਨਲ ਕ੍ਰਾਈਮ ਸੀ, ਉਹਨੇ ਵੀ ਸ਼ੂਟਰ ਹਾਇਰ ਕਰ ਲਿਆ। ਮਤਲਬ ਸ਼ੂਟਰ ਦੀ ਅਵੇਲੇਬਿਲਟੀ ਦੇਖੋ ਕਿੱਡੀ ਈਜ਼ੀ ਹੋ ਗਈ ਹੈ। ਮਤਲਬ ਸ਼ੂਟਰ ਦੀ ਅਵੇਲੇਬਿਲਟੀ ਐਡੀ ਈਜ਼ੀ ਹੈ ਕਿ ਇੱਕ ਬੰਦੇ ਦਾ ਬੱਚੇ ਦਾ ਝਗੜਾ ਸੀ, ਉਸ ਬੰਦੇ ਨੇ ਵੀ ਸ਼ੂਟਰ ਹਾਇਰ ਕਰ ਲਿਆ। ਮਤਲਬ ਇਹ ਚੀਜ਼ਾਂ ਆਖਿਰ ਸ਼ੂਟਰ ਬਣਾ ਕੌਣ ਰਿਹਾ, ਕੀ ਹਾਲਾਤ, ਕਿਹਨਾਂ ਹਾਲਾਤਾਂ ਵਿੱਚ ਇਹ ਸ਼ੂਟਰ ਤਿਆਰ ਹੋ ਰਹੇ ਨੇ, ਉਸ ਹਾਲਾਤ ਨੂੰ ਖਤਮ ਕਰੋ। ਨਹੀਂ ਤਾਂ ਤੁਸੀਂ ਹਜ਼ਾਰਾਂ ਬੰਦੇ ਵੀ ਇਸ ਤਰੀਕੇ ਨਾਲ ਐਨਕਾਊਂਟਰ ਦਾ ਸ਼ਿਕਾਰ ਹੋ ਜਾਣਗੇ ਨਾ, ਤੇ ਇਸ ਸੂਬੇ 'ਚੋਂ ਕ੍ਰਾਈਮ ਨਹੀਂ ਮੁੱਕਣ ਵਾਲਾ ਹੈਗਾ। ਸਭ ਤੋਂ ਪਹਿਲੇ ਰੋਜ਼ਗਾਰ ਦੇ ਸਾਧਨ ਪੈਦਾ ਕਰੋ। ਨਸ਼ਾ ਦੇਖੋ, ਜਦੋਂ ਨਸ਼ੇ ਦੇ ਵਿੱਚ ਤੁਸੀਂ ਪੈਸੇ ਪੁੱਟ ਦਿੰਦੇ ਹੋ, ਤੁਹਾਡੇ ਕੋਲ ਪੈਸੇ ਨਹੀਂ ਹੈ, ਤੁਸੀਂ ਨਸ਼ਾ ਕਰਨਾ, ਤੁਸੀਂ ਕੀ ਕਰਨਾ? ਤੁਸੀਂ ਕ੍ਰਾਈਮ ਕਰੋਗੇ, ਕਿਉਂਕਿ ਤੁਹਾਡੇ ਸਾਰੇ ਹੱਥ ਪੈਰ ਨਿਕਲ ਚੁੱਕੇ ਹੁੰਦੇ ਆ। ਦੇਖੋ, ਜੂਏ 'ਚ ਹਾਰਨ ਵਾਲੇ ਬੰਦੇ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ, ਨਸ਼ੇ 'ਚ ਪੈਸੇ ਉਜਾੜਨ ਵਾਲਿਆਂ ਦੀ ਹਜ਼ਾਰਾਂ ਲੱਖਾਂ ਦੀ ਗਿਣਤੀ ਹੈ। ਸੋ ਇਸ ਚੀਜ਼ ਨੂੰ ਅਗਰ ਇੱਕ ਪਲਾਨ ਬਣਾ ਕੇ ਕੀਤਾ ਜਾਏਗਾ ਨਾ, ਤਦ ਠੀਕ ਹੋਏਗਾ। ਤੁਸੀਂ ਦੇਖੋ, ਅੱਜ ਹਰ ਬੰਦਾ ਕਹਿੰਦਾ, ਨਾਰਮਲ ਰੂਟੀਨ 'ਚ ਗੱਲ ਹੁੰਦੀ ਹੈ ਕਿ ਦੋ ਬੰਦੇ ਆਪਸ 'ਚ ਗੱਲ ਕਿ ਯਾਰ ਰਾਤੀ ਗੱਡੀ ਨਾਲ ਗੱਡੀ ਵੱਜ ਗਈ, ਮੈਂ ਤੇ ਹੱਥ ਹੀ ਜੋੜ ਤੇ, ਚਾਹੇ ਕਹਿੰਦਾ ਅਗਲੇ ਦੀ ਗਲਤੀ, ਪਰ ਮੈਂ ਹੱਥ ਜੋੜ ਤੇ, ਮੈਨੂੰ ਇਹ ਡਰ ਕਿਤੇ ਅਗਲਾ ਕੁਝ ਕਰ ਹੀ ਨਾ ਦੇਵੇ। ਮਤਲਬ ਇੰਨੀ ਕੁ ਜ਼ਿਆਦਾ ਲੋਕਾਂ ਦੇ ਅੰਦਰ ਡਰ ਪੈਦਾ ਹੋ ਚੁੱਕਾ ਕਿ ਲੋਕ ਕਿਸੇ ਦੀ ਗਲਤੀ ਨੂੰ ਵੀ ਗਲਤੀ ਕਹਿ ਕੇ ਖੁਸ਼ ਨਹੀਂ ਹੈ। ਲੋਕਾਂ ਨੂੰ ਡਰ ਹੈ ਕਿ ਸਾਡੇ ਨਾਲ ਕੁਛ ਐਦਾਂ ਗਲਤ ਨਾ ਹੋ ਜਾਵੇ। ਕੁਛ ਪੰਜਾਬ ਦੇ ਨੌਜਵਾਨ ਵੀ ਇਸ ਤਰ੍ਹਾਂ ਦਾ ਐਕਟ ਕਰ ਰਹੇ ਨੇ ਜਿਹਦੇ ਨਾਲ ਕਿ ਪੰਜਾਬ ਬਦਨਾਮ ਹੋ ਰਿਹਾ।
ਇੱਕ ਪਾਸੇ ਡਰ ਹੈ, ਲੇਕਿਨ ਦੂਜੇ ਪਾਸੇ ਨਿਡਰਤਾ ਵੀ ਇੰਨੀ ਜ਼ਿਆਦਾ ਹੈ ਕਿ ਲੋਕ ਛੋਟੀ ਜਿਹੀ ਗੱਲ ਪਿੱਛੇ ਝੱਟ ਗੋਲੀ ਕੱਢ ਲੈਂਦੇ ਨੇ।
ਦੇਖੋ, ਜਿਹੜੇ ਨੌਜਵਾਨ ਇਹ ਕੰਮ ਕਰ ਰਹੇ ਉਹਨਾਂ ਨੂੰ ਵੀ ਪਤਾ ਕਿ ਸਾਡਾ ਅੰਜਾਮ ਕੀ ਹੈ, ਪਰ ਇੱਕ ਕਾਨੂੰਨ ਦਾ ਡਰ ਹੋਣਾ, ਅੱਜ ਇਹ ਪਤਾ ਹੋਵੇ ਕਿ ਠੀਕ ਹੈ, ਮੈਂ ਗੋਲੀ ਚਲਾਈ ਹੈ, ਮੈਂ 5-7 ਸਾਲ ਅੰਦਰ ਜਾਣਾ, ਬੰਦਾ ਕ੍ਰਾਈਮ ਕਰਨ ਤੋਂ ਡਰੇਗਾ। ਜਿਸ ਦਿਨ ਇਹ ਡਰ ਪੰਜਾਬ ਦੇ ਲੋਕਾਂ 'ਚ ਆ ਗਿਆ ਕਿ ਅਸੀਂ ਕ੍ਰਾਈਮ ਕਰਾਂਗੇ ਤੇ ਅਸੀਂ ਅੰਦਰ ਜਾਵਾਂਗੇ ਤੇ ਸਾਡੀ ਸੁਣਵਾਈ ਕੋਈ ਨਹੀਂ ਹੋਣੀ, ਇਹ ਸੂਬੇ 'ਚ LawAndOrder ਠੀਕ ਹੋ ਜਾਏਗਾ। Implementation of law, that is most important. ਇਹ ਹੋਣਾ ਜ਼ਰੂਰੀ ਹੈ। ਜੇ ਇਹ ਨਹੀਂ ਹੁੰਦਾ, ਠੀਕ ਹੈ, ਬੰਦਾ ਫਿਰ ਗੱਲ ਉਹੀ ਹੈ ਨਾ ਕਿ ਉਹ ਕਹਿੰਦਾ ਕਿ ਠੀਕ ਹੈ, ਜਦੋਂ ਜ਼ਮਾਨਤ ਹੋ ਜਾਏਗੀ ਬਾਹਰ ਆ ਜਾਵਾਂਗੇ, ਕਹਾਣੀ ਖਤਮ। ਸੋ ਇਸ ਚੀਜ਼ ਦੇਖੋ, ਕਾਨੂੰਨ ਵੀ ਨਵੇਂ ਬਣੇ, BNS ਤੇ IPC ਤੋਂ BNS ਹੋਇਆ, ਭਾਰਤੀ ਨਿਆਂ ਸੰਹਿਤਾ ਹੈ, ਬਹੁਤ ਸਾਰੇ ਕਾਨੂੰਨ ਜਿਹੜੇ ਨੇ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਲੋਕਾਂ ਨੂੰ ਸਜ਼ਾ ਦਿਵਾ ਸਕਦੇ ਨੇ, ਸਭ ਕੁਝ ਕਰ ਸਕਦੇ ਨੇ, ਪਰ ਸਿਸਟਮ ਦੇ ਵਿੱਚ ਜਿਹੜੀ ਕਮਜ਼ੋਰੀ ਹੈ ਨਾ, ਔਰ ਉਸ ਨੂੰ ਠੀਕ ਕਰਨਾ ਪਏਗਾ। ਸਾਨੂੰ ਆਪਣੇ ਨੌਜਵਾਨਾਂ ਨੂੰ ਇਹ ਸਾਬਤ ਕਰਨਾ ਪਏਗਾ ਕਿ ਵਾਕਈ ਸਰਕਾਰਾਂ ਤੁਹਾਡੇ ਵਾਸਤੇ ਕੰਮ ਕਰ ਰਹੀਆਂ। ਤੁਸੀਂ ਦੇਖੋ ਕਿ ਤੁਸੀਂ ਤਰਨ ਤਾਰਨ ਤੋਂ ਗੱਡੀ ਪਾਓ, ਤੁਸੀਂ ਉੱਥੋਂ ਦੀ ਜਾਓ ਪੱਟੀ, ਫਿਰ ਹਰੀਕੇ, ਜੀਰਾ, ਮੱਖੂ, ਤੁਹਾਨੂੰ ਕੋਈ ਫੈਕਟਰੀ ਨਜ਼ਰ ਨਹੀਂ ਆਏਗੀ। ਵੀਰਾਨ ਏਰੀਆ ਨੇ, ਕੁਝ ਵੀ ਨਹੀਂ ਹੈ। ਨੈਚੁਰਲੀ ਗੱਲ ਹੈ, ਅਗਰ ਵੀਰਾਨ ਹੈ ਤੇ ਕੰਮ ਕਰਨੀ ਹੈ ਤੇ ਨੌਜਵਾਨ ਵਿਹਲਾ ਬੈਠੇਗਾ। ਪਲੱਸ 2 ਆਊਂ ਹੋ ਜਾਂਦੀ ਹੈ ਜੀ, ਪਲੱਸ 2 ਤੋਂ ਬਾਅਦ ਬੱਚਾ ਕੀ ਕਰੇ? ਬੇਸਿਕ ਕੁਆਲੀਫਿਕੇਸ਼ਨ ਤੋਂ ਬਾਅਦ ਬੱਚਾ ਕੀ ਕਰੇ? ਜਦੋਂ ਨਹੀਂ ਲੱਭਦਾ ਤੇ ਨਸ਼ਾ ਕਰਦਾ, ਨਸ਼ਾ ਨਹੀਂ ਲੱਗਦਾ ਤੇ ਫਿਰ ਕ੍ਰਾਈਮ ਦੀ ਦੁਨੀਆ 'ਚ ਪੈਂਦਾ। ਸੋ ਕ੍ਰਾਈਮ ਦੀ ਦੁਨੀਆ ਤੋਂ ਵਾਪਸ ਮੋੜ ਲਓ, LawAndOrder ਆਪੇ ਠੀਕ ਹੋ ਜਾਏਗਾ। So I think this is the best way. ਬਾਕੀ ਠੀਕ ਹੈ, ਅੱਜ ਹਾਲਾਤ ਬਹੁਤ ਮਾੜੇ ਨੇ, ਬਹੁਤ ਸਖਤੀ ਕਰਨ ਦੀ ਲੋੜ ਹੈ। ਘੱਟੋ ਘੱਟ ਉਹਨਾਂ ਲੋਕਾਂ ਨੂੰ ਚੰਗੇ ਰਾਹ ਤੇ ਲਿਆਉਣ ਦੀ, ਉਹਨਾਂ ਨੂੰ ਗਲਵੱਕੜੀ 'ਚ ਲੈਣ ਦੀ ਲੋੜ ਹੈ ਜਿਹੜੇ ਇਸ ਤਰ੍ਹਾਂ ਦੇ ਲੋਕ ਕਰਦੇ ਨੇ। ਪਰ ਮੈਂ ਫਿਰ ਕਹਿ ਰਿਹਾ ਕਿ ਸਰਕਾਰੀ ਅੰਕੜੇ ਅਗਰ ਦਿਖਾ ਰਹੀ ਹੈ ਤੇ ਸਰਕਾਰੀ ਅੰਕੜਿਆਂ ਨੇ ਇਹ ਵੀ ਦਿਖਾਓ ਕਿ ਅਪਰਾਧ ਹੋਇਆ ਕਿੰਨਾ। ਸੋ ਇਹ ਜ਼ਰੂਰੀ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਇਸ ਮਾਮਲੇ 'ਤੇ ਕੰਮ ਕਰਨ ਔਰ ਯਕੀਨਨ LawAndOrder ਦੀ ਸਥਿਤੀ ਨੂੰ ਠੀਕ ਕੀਤਾ ਜਾਵੇ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਪੰਜਾਬ ਦੇ ਵਿੱਚ ਜਿਸ ਤਰ੍ਹਾਂ LawAndOrder ਦੀ ਸਥਿਤੀ ਦੇ ਬਾਰੇ ਅੱਜ ਚਰਚਾ ਕੀਤੀ ਹੈ। ਯਾਰ ਕੀ ਆ ਵੀ ਮੈਂ ਸਰ ਮੈਨੂੰ ਕੀ ਹੋਇਆ?